'ਚ ਆਮ ਆਦਮੀ ਪਾਰਟੀ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਗੁਰਦੀਪ ਸਿੰਘ ਨੀਟੂ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਪਣੇ ਸਾਥੀਆਂ ਸਣੇ ਅਕਾਲੀ ਦਲ ਨੂੰ ਛੱਡ ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ। ਇਸ ਦੌਰਾਨ ਮੰਤਰੀ ਸੌਂਦ ਨੇ ਕਿਹਾ ਕਿ ਇਹ ਸਭ ਮੁੱਖ ਮੰਤਰੀ ਮਾਨ ਦੀਆਂ ਨੀਤੀਆਂ ਦੇ ਕਾਰਨ ਹੋਇਆ। ਹੋਰ ਕੀ ਕੁਝ ਬੋਲੇ ਸੌਂਦ ਤੇ ਕਿਸ ਤਰ੍ਹਾਂ ਕੀਤਾ ਅਕਾਲੀ ਦਲ ਦੇ ਵਰਕਰਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ, ਆਓ ਦੇਖਦੇ ਹਾਂ।
ਕੀ ਪ੍ਰੋਗਰਾਮ ਸੀ ਜਿਹੜਾ?
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਵਰੇਜ ਕਰਨ ਲਈ ਹਲਕਾ ਖੰਨਾ ਵਿਖੇ ਪਹੁੰਚੇ ਹੋ। ਆਮ ਆਦਮੀ ਪਾਰਟੀ ਦਾ ਕਾਫਲਾ ਦਿਨੋਂ ਦਿਨ ਬਹੁਤ ਵੱਧਦਾ ਜਾ ਰਿਹਾ ਹੈ। ਚੰਗੇ, ਇਮਾਨਦਾਰ, ਨੇਕ ਇਨਸਾਨ ਨੇ ਜਿਹੜੇ ਉਹ ਪਾਰਟੀ ਦੇ ਵਿੱਚ ਆ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਪੰਜਾਬ ਪੱਖੀ ਕੰਮ ਨੂੰ, ਪੰਜਾਬ ਪੱਖੀ ਸੋਚ ਨੂੰ ਦੇਖਦੇ ਹੋਏ ਔਰ ਉਸੇ ਲੜੀ ਦੇ ਤਹਿਤ ਅੱਜ ਹਲਕਾ ਖੰਨਾ ਵਿਖੇ ਸਾਡੇ ਬਹੁਤ ਸਤਿਕਾਰਯੋਗ ਗੁਰਦੀਪ ਸਿੰਘ ਨੀਟੂ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਮੈਂਬਰ ਵੀ ਰਹੇ ਨੇ ਔਰ ਜਿਨ੍ਹਾਂ ਦਾ ਏਰੀਆ ਦੇ ਵਿੱਚ ਬੜਾ ਵੱਡਾ ਨਾਮ ਹੈ, ਔਰ ਉਹ ਅੱਜ ਅਕਾਲੀ ਦਲ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਔਰ ਮੈਂ ਗੁਰਦੀਪ ਸਿੰਘ ਨੀਟੂ ਜੀ ਦਾ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਉੱਤੇ ਜਿੱਥੇ ਮੈਂ ਨਿੱਘਾ ਸਵਾਗਤ ਕਰਦਾ, ਉੱਥੇ ਆਉਣ ਵਾਲੇ ਸਮੇਂ 'ਚ ਮੈਂ ਸੀਐਮ ਸਾਹਿਬ ਦੇ ਅੱਗੇ ਇਸ ਗੱਲ ਦੀ ਜਾਣੀ ਕਿ ਪੁਰਜੋਰ ਸਿਫਾਰਿਸ਼ ਵੀ ਕਰੂੰਗਾ ਕਿ ਇਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਨਾਲ ਨਿਵਾਜਣ, ਤਾਂ ਜੋ ਆਪਾਂ ਸਮਾਜ ਦੇ ਵਿੱਚ ਇਹਨਾਂ ਤੋਂ ਉਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਲੈ ਸਕੀਏ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣਾਂ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਐਂਟਰੀ ਹੋਈ ਹੈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਕਾਰਨ?
ਅੱਜ ਤਿੰਨ ਚਾਰ ਹੋਰ ਵੀ ਵੱਡੀਆਂ ਜੁਆਇਨਿੰਗਸ ਹੋਈਆਂ ਨੇ, ਕਾਫਲਾ ਵੱਧਦਾ ਜਾ ਰਿਹਾ ਆਮ ਆਦਮੀ ਪਾਰਟੀ ਦਾ। ਹੋਰ ਪਾਰਟੀਆਂ ਦੇ ਵਿੱਚ ਲੋਕ ਸਫੋਕੇਟਡ, ਕਾਂਗਰਸ ਅਕਾਲੀਆਂ ਨੇ ਪੰਜਾਬ ਨੂੰ ਬਹੁਤ ਲੁੱਟੇ ਆ ਔਰ ਲੋਕ ਦਮ ਘੁੱਟਦਾ ਉੱਧਰ, ਮਤਲਬ ਕਿ ਜਿਹੜੇ ਆਮ ਜਨਤਾ ਉਹਨਾਂ ਦਾ, ਤਾਂ ਉਸੇ ਦੇ ਚੱਲਦੇ ਉਹ ਕਾਂਗਰਸ ਤੇ ਅਕਾਲੀਆਂ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਆ। ਔਰ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਮਾਹੌਲ ਹੈ, ਕਿਉਂਕਿ ਸਾਰੀ ਆਮ ਲੋਕਾਂ ਦੀ ਪਾਰਟੀ ਹੈ, ਤਾਂ ਉਰੇ ਆ ਕੇ ਲੋਕਾਂ ਨੂੰ ਕਿਸੇ ਨੂੰ ਐਂ ਲੱਗਦਾ ਜਿਵੇਂ ਅਸੀਂ ਆਪਣੇ ਭਰਾਵਾਂ ਦੇ ਵਿੱਚ ਆ ਗਏ ਹੁੰਦੇ। ਉਰੇ ਕੋਈ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਵੀ ਲੀਡਰਸ਼ਿਪ ਤੇ ਵਰਕਰ ਦੇ ਵਿੱਚ ਜਿਹੜਾ ਐਡਾ ਵੱਡਾ ਗੈਪ ਹੈ ਨਾ, ਜਿਹੜਾ ਬਾਕੀ ਪਾਰਟੀਆਂ 'ਚ ਜਿਵੇਂ ਹੁੰਦਾ, ਉਹ ਇਸ ਪਾਰਟੀ 'ਚ ਹੈ ਨਹੀਂ, ਇਹਦਾ ਕਲਚਰ ਹੈ ਨਹੀਂ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਹੈ, ਇਸੇ ਕਾਰਨ ਉਹ ਦਿਨੋਂ ਦਿਨ ਬਹੁਤ ਵੱਡਾ ਵੱਧਦਾ ਜਾ ਰਿਹਾ। ਧੰਨਵਾਦ।
ਗੁਰਦੀਪ ਜੀ, ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿੱਦਾਂ ਮਹਿਸੂਸ ਹੋਇਆ? ਕਾਰਨ ਕੀ ਸੀਗਾ akali dal ਚ?
ਬਸ ਮੈਨੂੰ ਇਹਨਾਂ ਦੀਆਂ ਨੀਤੀਆਂ ਚੰਗੀਆਂ ਲੱਗੀਆਂ, ਇਸ ਕਰਕੇ ਮੈਂ ਜੁਆਇਨ ਕੀਤਾ। ਤਾਂ ਮੈਨੂੰ ਸੌਂਦ ਸਾਹਿਬ ਦਾ ਨੇਚਰ ਵਧੀਆ ਲੱਗੀ, ਇਸ ਕਰਕੇ ਮੈਂ ਪਾਰਟੀ ਜੁਆਇਨ ਕਰ ਰਿਹਾ। ਕਿ ਮੈਂ ਪਹਿਲਾਂ ਵੀ ਜ਼ਿਲ੍ਹਾ ਪ੍ਰੀਸ਼ਦ ਲੜੀ ਆ ਅਤੇ ਜੋ ਪਾਰਟੀ ਹੁਕਮ ਲਾਊ ਉਹ ਮੈਂ ਨਿਭਾਊਂਗਾ ਜੀ।
akali dal ਚ ਕੀ ਲੱਗਿਆ ਵੀ ਕਾਰਨ ਕੀ ਹੈ?
ਕਾਰਨ ਕੋਈ ਨਹੀਂ, ਬਸ ਕਾਰਨ ਕੋਈ ਨਹੀਂ ਹੈਗਾ, ਬਸ ਮੈਨੂੰ ਇਹਨਾਂ ਦੀ ਨੇਚਰ ਸੌਂਦ ਸਾਹਿਬ ਦੀ ਚੰਗੀ ਲੱਗੀ, ਉਸ ਕਰਕੇ ਮੈਨੂੰ ਜੁਆਇਨ ਕੀਤਾ। ਅਤੇ ਮੇਰੇ ਸੀਐਮ ਸਾਹਿਬ ਪੁਰਾਣੇ ਮਿੱਤਰ ਨੇ, ਮੇਨ ਕਾਰਨ ਉਹ ਬਣਿਆ।
ਜਿਵੇਂ ਹੁਣ ਜਿਵੇਂ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਨਾਲ ਭੂਮਿਕਾ ਨਿਭਾਓਗੇ?
ਜਿੱਥੇ ਮੈਂ ਪਾਰਟੀ ਮੇਰੀ ਡਿਊਟੀ ਲਾਊਗੀ, ਉੱਥੇ ਮੈਂ ਪੂਰੀ ਨਿਭਾਊਂਗਾ।
ਬਾਕੀ ਸਾਥੀ ਜਿਹੜੇ ਤੁਹਾਡੇ?
ਸਾਥੀ ਮੇਰੇ ਨਾਲ ਨੇ ਸਾਰੇ।